ਫਰੀਦਾਬਾਦ ਦੇ ਸੂਰਜਕੁੰਡ ਮੇਲੇ ਦੇ ਵਿੱਚ ਟੁੱਟਿਆ ਝੁੱਲਾ, ਬਚਾਅ ਦੌਰਾਨ ਇੰਸਪੈਕਟਰ ਦੀ ਮੌਤ, 13 ਦੇ ਕਰੀਬ ਲੋਕ ਜ਼ਖਮੀ। ਹਾਦਸੇ ਦੀ ਜਾਂਚ ਦੇ ਲਈ ਕਮੇਟੀ ਦਾ ਗਠਨ। ਗੁਰਦਾਸਪੁਰ ਪੁਲਿਸ ਦਾ ਨਾਰਕੋ ਨੈਟਵਰਕ ਦੇ ਖਿਲਾਫ ਐਕਸ਼ਨ, 11 ਕਿਲੋ ਹੈਰੋਇਨ ਤੇ ਡਰੱਗ ਮਨੀ ਸਣੇ 2 ਗ੍ਰਿਫਤਾਰ। ਪਾਕਿਸਤਾਨ 'ਚ ਬੈਠੇ ਤਸਕਰਾਂ ਦੇ ਨਾਲ ਵੀ ਲਿੰਕ ਆਏ ਸਾਹਮਣੇ। ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਨਸ਼ੇ ਨੂੰ ਲੈ ਕੇ ਘੇਰੀ ਸੂਬਾ ਸਰਕਾਰ, ਵੀਡੀਓ ਜਾਰੀ ਕਰਕੇ ਬੋਲੇ 5 ਮਿੰਟ ਦੇ ਵਿੱਚ ਮਿਲ ਜਾਂਦਾ ਹੈ ਨਸ਼ਾ। ਤਾਂ ਆਮ ਆਦਮੀ ਪਾਰਟੀ ਦਾ ਪਲਟਵਾਰ, ਚੰਨੀ ਲੋਕਾਂ ਨੂੰ ਦੱਸ ਰਹੇ ਨੇ ਕਿੱਥੋਂ ਮਿਲਦਾ ਹੈ ਨਸ਼ਾ। ਭਾਰਤ ਅਮਰੀਕਾ ਟ੍ਰੇਡ ਡੀਲ ਨੂੰ ਲੈ ਕੇ ਰਵਨੀਤ ਬਿੱਟੂ ਦਾ ਬਿਆਨ, ਕਿਹਾ ਪੰਜਾਬ ਦੇ ਕਿਸਾਨਾਂ ਦਾ ਯੂਐਸ ਜਾਂ ਕਿਸੇ ਹੋਰ ਦੇ ਨਾਲ ਕੀ ਲੈਣਾ ਦੇਣਾ, ਸਾਡੀ ਸਰਕਾਰ ਕਿਸਾਨਾਂ ਨੂੰ ਐਮਐਸਪੀ ਦਿੰਦੀ ਹੈ ਤੇ ਦਿੰਦੀ ਰਹੇਗੀ। ਤਾਂ ਕਿਸਾਨ ਬੋਲੇ ਸਰਕਾਰ ਕਰ ਰਹੀ ਹੈ ਗੁੰਮਰਾਹ। ਪੰਜਾਬ ਦੇ ਵਿੱਚ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦਾ ਲਾਭ ਮਿਲਣਾ ਸ਼ੁਰੂ। ਅੰਮ੍ਰਿਤਸਰ ਦੇ ਵਿੱਚ ਸ਼ਖਸ ਦਾ 3 ਲੱਖ ਰੁਪਏ ਤੱਕ ਦਾ ਹੋਇਆ ਮੁਫਤ ਇਲਾਜ, ਆਪ ਵਿਧਾਇਕ ਕੁਲਦੀਪ ਧਾਲੀਵਾਲ ਨੇ ਦਿੱਤੀ ਜਾਣਕਾਰੀ। ਸ਼੍ਰੋਮਣੀ ਅਕਾਲੀ ਦਲ ਦੇ ਏਕੇ ਨੂੰ ਲੈ ਕੇ ਮਨਪ੍ਰੀਤ ਇਆਲੀ ਦਾ ਬਿਆਨ, ਬੋਲੇ ਅਕਾਲੀ ਦਲ ਦੇ ਨਾਲ ਨਹੀਂ ਲੀਡਰਸ਼ਿਪ ਦੇ ਨਾਲ ਹੈ ਨਾਰਾਜ਼ਗੀ। ਤਾਂ ਚੰਦੂ ਮਾਜਰਾ ਨੇ ਕਿਹਾ ਜੇ ਮਜੀਠੀਆ ਆਉਣਗੇ ਨੰਗੇ ਪੈਰੀ ਤਾਂ ਅਸੀਂ ਵੀ ਪਾਵਾਂਗੇ ਜੱਫਾ। ਪੀਐਸਪੀਸੀਐਲ ਨੇ ਸਰਕਾਰੀ ਵਿਭਾਗਾਂ ਦੇ ਲਈ ਸਮਾਰਟ ਪ੍ਰੀਪੇਡ ਮੀਟਰ ਕੀਤੇ ਲਾਜ਼ਮੀ, ਰੀਚਾਰਜ ਕਰਵਾਉਣ ਦੇ ਉੱਤੇ ਹੀ ਆਵੇਗੀ ਬਿਜਲੀ, ਖਾਤੇ ਦੇ ਵਿੱਚ ਘੱਟੋ ਘੱਟ 1000 ਰੁਪਇਆ ਬਕਾਇਆ ਹੋਣਾ ਜ਼ਰੂਰੀ। ਬਠਿੰਡਾ ਦੇ ਵਿੱਚ ਕਿਸਾਨ ਪੁਲਿਸ ਟਕਰਾਅ ਮਾਮਲੇ ਦੇ ਵਿੱਚ ਵੱਡਾ ਐਕਸ਼ਨ, 300 ਤੋਂ 400 ਅਣਪਛਾਤਿਆਂ ਦੇ ਉੱਤੇ ਮਾਮਲਾ ਦਰਜ, 5 ਵੱਖ-ਵੱਖ ਥਾਣਿਆਂ 'ਚ ਕੇਸ। ਹੁਣ ਗਲਤੀ ਕਿਸ ਦੀ ਹੈ, ਲਾਪਰਵਾਹੀ ਕਿਸ ਦੀ ਹੈ, ਇੱਕ ਵੱਡਾ ਸਵਾਲ ਜ਼ਰੂਰ ਹੈ, ਪਰ ਜਦੋਂ ਕੋਈ ਪਰਿਵਾਰ ਦੇ ਨਾਲ ਖੂਬ ਮੌਜ ਮਸਤੀ ਦੇ ਜਾਂ ਫਿਰ ਰਿਲੈਕਸ ਹੋਣ ਦੇ ਮੂਡ ਦੇ ਵਿੱਚ ਕਿਸੇ ਮੇਲੇ 'ਚ ਪਹੁੰਚਿਆ ਹੋਵੇ ਤੇ ਹਾਦਸੇ ਦਾ ਉਹ ਸ਼ਿਕਾਰ ਹੋ ਜਾਣ, ਫਿਰ ਫਰਕ ਤਾਂ ਪੈਂਦਾ ਹੈ। ਅੱਗੇ ਵਧਦੇ ਹਾਂ, ਇਸ ਸਭ ਦੇ ਵਿਚਾਲੇ ਇੱਕ ਵੱਡੀ ਖਬਰ ਆ ਰਹੀ ਹੈ ਗੁਰਦਾਸਪੁਰ ਤੋਂ। ਗੁਰਦਾਸਪੁਰ ਦੇ ਵਿੱਚ ਨਾਰਕੋ ਨੈਟਵਰਕ ਦਾ ਪਰਦਾਫਾਸ਼ ਹੋਇਆ। 11 ਕਿਲੋ ਹੈਰੋਇਨ ਤੇ ਡਰੱਗ ਮਨੀ ਸਣੇ 2 ਮੁਲਜ਼ਮ ਗ੍ਰਿਫਤਾਰ ਕੀਤੇ ਗਏ ਨੇ। ਦੋ ਵੱਖ-ਵੱਖ ਮਾਮਲੇ ਦੇ ਵਿੱਚ ਪੁਲਿਸ ਨੇ ਕਾਰਵਾਈ ਕੀਤੀ ਹੈ। ਮੁਲਜ਼ਮਾਂ ਦੇ ਪਾਕਿਸਤਾਨ ਦੇ ਵਿੱਚ ਬੈਠੇ ਤਸਕਰਾਂ ਦੇ ਨਾਲ ਲਿੰਕ ਵੀ ਦੱਸੇ ਜਾਂਦੇ ਨੇ। ਮੁਹੰਮਦ ਵਸੀਮ ਤੇ ਹਰਸ਼ਦੀਪ ਸਿੰਘ, ਇਹ ਦੋ ਮੁਲਜ਼ਮ ਨੇ। ਮੁਹੰਮਦ ਵਸੀਮ ਤੇ ਹਰਸ਼ਦੀਪ ਦੇ ਤੌਰ ਦੇ ਉੱਤੇ ਉਹਨਾਂ ਦੀ ਪਛਾਣ ਹੋਈ ਹੈ, ਜਿਨ੍ਹਾਂ ਦੇ ਕੋਲੋਂ ਇਹ ਨਸ਼ੀਲਾ ਜਿਹੜਾ ਨਸ਼ੇ ਦੀ ਖੇਪ ਆ ਉਹ ਬਰਾਮਦ ਕੀਤੀ ਗਈ ਹੈ। 11 ਕਿਲੋ ਹੈਰੋਇਨ ਹੈ ਜੋ ਬਰਾਮਦ ਹੋਈ ਹੈ। ਅਗਲੀ ਖਬਰ ਵੀ ਨਸ਼ੇ ਦੇ ਨਾਲ ਜੁੜੀ ਹੋਈ ਹੈ। ਨਸ਼ੇ ਦੀ ਹੋਮ ਡਿਲੀਵਰੀ ਵੀਡੀਓ ਵਾਲੇ ਐਮਪੀ ਚੰਨੀ ਨੂੰ ਆਮ ਆਦਮੀ ਪਾਰਟੀ ਘੇਰਾ ਪਾਉਂਦੀ ਹੋਈ ਨਜ਼ਰ ਆ ਰਹੀ। ਆਮ ਆਦਮੀ ਪਾਰਟੀ ਨੇ ਤੰਜ ਕੱਸਦਿਆਂ ਕਿਹਾ ਕਿ ਇੱਕ ਪਾਸੇ ਸਰਕਾਰ ਤਸਕਰਾਂ ਨੂੰ ਫੜਨ ਦੇ ਉੱਤੇ ਲੱਗੀ ਹੋਈ ਹੈ, ਉੱਥੇ ਕਾਂਗਰਸ ਲੋਕਾਂ ਨੂੰ ਰਾਹ ਦੱਸ ਰਹੇ ਨੇ ਕਿ ਚਿੱਟਾ ਕਿੱਥੋਂ ਖਰੀਦਣਾ ਹੈ।
ਹੁਣ ਜੇ ਤੈਨੂੰ ਨਸ਼ਾ ਲੈਣਾ ਹੋਵੇ ਅੱਜ, ਕਿੰਨੀ ਦੇਰ ਚ ਮਿਲ ਜੂਗਾ ਉਰੇ?
ਕਾਂਗਰਸ ਦੇ ਮੈਂਬਰ ਪਾਰਲੀਮੈਂਟ ਚਰਨਜੀਤ ਸਿੰਘ ਚੰਨੀ ਹੁਰੀ ਲੋਕਾਂ ਨੂੰ ਵੀਡੀਓ ਪਾ ਕੇ ਇਹ ਦੱਸ ਰਹੇ ਆ ਕਿ ਇਸ ਜਗ੍ਹਾ ਦੇ ਉੱਤੋਂ ਚਿੱਟਾ ਮਿਲਦਾ।
ਇਹਦਾ ਮਤਲਬ ਇਹ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਉਹਨੂੰ ਤਾਰਪੀਡੋ ਕੀਤਾ ਜਾ ਸਕੇ ਔਰ ਲੋਕਾਂ ਨੂੰ ਇਹ ਦੱਸਿਆ ਜਾ ਸਕੇ ਕਿ ਇਸ ਜਗ੍ਹਾ ਦੇ ਉੱਤੋਂ ਚਿੱਟੇ ਦੀ ਅਵੇਲੇਬਿਲਿਟੀ ਹੈ।
ਆਪ ਨੇ ਕਾਂਗਰਸ ਨੂੰ ਪੁੱਛਿਆ ਕਿ ਉਹ ਸਪਸ਼ਟ ਕਰਨ ਕਿ ਉਹ ਯੁੱਧ ਨਸ਼ਿਆਂ ਵਿਰੁੱਧ ਦੇ ਨਾਲ ਨੇ ਜਾਂ ਨਹੀਂ।
ਪੰਜਾਬ ਕਾਂਗਰਸ ਇਹਦਾ ਜਵਾਬ ਦੇਵੇ ਕਿ ਕੀ ਉਹ ਯੁੱਧ ਨਸ਼ਿਆਂ ਵਿਰੁੱਧ ਦੇ ਨਾਲ ਹੈ ਜਾਂ ਫਿਰ ਚਿੱਟਾ ਵੇਚਣ ਵਾਲਿਆਂ ਦੇ ਨਾਲ ਹੈ। ਜਾਂ ਤਾਂ ਓਪਨਲੀ ਕਹਿ ਦਿਓ ਕਿ ਜਿੱਥੇ ਜਿੱਥੇ ਚਿੱਟਾ ਵਿਕਦਾ ਅਸੀਂ ਉੱਥੋਂ ਜਾ ਕੇ ਉਹਨਾਂ ਦੀਆਂ ਵੀਡੀਓ ਬਣਾ ਕੇ ਇਸੇ ਤਰੀਕੇ ਦੇ ਨਾਲ ਪ੍ਰਮੋਟ ਕਰਾਂਗੇ ਤਾਂ ਕਿ ਪੰਜਾਬ ਦੀ ਜਵਾਨੀ ਜਿਹਨੂੰ ਇਹਨਾਂ ਨੇ ਪਹਿਲਾਂ ਵੀ ਬਲਦੀ ਦੇ ਬੂਥੇ ਦੇ ਵਿੱਚ ਪਾਇਆ, ਉਹਨੂੰ ਇਹ ਨਿਕਲਣ ਨਹੀਂ ਦੇਣਾ ਚਾਹੁੰਦੇ।
ਕਾਬਲੇ ਗੌਰ ਹੈ ਕਿ ਐਮਪੀ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਨਸ਼ੇ ਦੇ ਵਿੱਚ ਲਿਪਤ ਨੌਜਵਾਨਾਂ ਦੇ ਨਾਲ ਗੱਲਬਾਤ ਕਰਦਿਆਂ ਦੀ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਨਸ਼ੇ ਦੀ ਉਪਲਬਧਤਾ ਦੀ ਥਾਂ ਤੇ ਸਮੇਂ ਦਾ ਵੀ ਜ਼ਿਕਰ ਹੈ, ਜਿਸ ਨੂੰ ਲੈ ਕੇ ਕਾਂਗਰਸ ਤੇ ਆਮ ਆਦਮੀ ਪਾਰਟੀ ਆਹਮੋ ਸਾਹਮਣੇ।
ਦਿਮਾਗ ਦੀ ਨਾੜ ਫਟ ਗਈ ਉਹਦੇ ਅੰਦਰ।
ਖੈਰ, ਜਦੋਂ ਇਸ ਤਰੀਕੇ ਨਾਲ ਦਾਅਵੇ ਕੀਤੇ ਜਾਣ ਕਿ 5 ਮਿੰਟ ਦੇ ਵਿੱਚ ਨਸ਼ਾ ਪਹੁੰਚ ਜਾਏਗਾ, ਹੋਮ ਡਿਲੀਵਰੀ ਹੋ ਜਾਏਗੀ, ਫਿਰ ਫਰਕ ਤਾਂ ਪੈਂਦਾ ਹੈ। ਸਿਆਸਤ ਇਸ ਪੂਰੇ ਮੁੱਦੇ ਤੇ ਹੋ ਰਹੀ ਹੈ। ਅੱਗੇ ਵਧਦੇ ਹਾਂ। ਸੰਸਦ ਦੀ ਦਹਿਲੀਜ਼ ਤੋਂ ਸ਼ੁਰੂ ਹੋਈ ਗੱਦਾਰੀ ਵਾਲੇ ਵਾਰ ਤੇ ਪੰਜਾਬ 'ਚ ਸਿਆਸਤ ਬਦਸਤੂਰ ਜਾਰੀ ਹੈ। ਰੰਧਾਵਾ ਦੇ ਵੱਲੋਂ ਕੀਤੇ ਤੰਜ ਤੇ ਬਿੱਟੂ ਪਲਟਵਾਰ ਕਰ ਰਹੇ। ਉਹਨਾਂ ਕਿਹਾ ਕਿ ਉਹਨਾਂ ਤੇ ਸ਼ਬਦੀ ਵਾਰ ਕਰਨ ਵਾਲੇ ਕਾਂਗਰਸੀ ਚੋਣਾਂ ਦੇ ਵਿੱਚ ਆਪਣੀਆਂ ਪਤਨੀਆਂ ਨੂੰ ਜਿਤਾ ਨਹੀਂ ਸਕੇ।
ਇਹ ਕਿੱਡੇ ਕੁ ਕਾਂਗਰਸ ਦੇ ਬਹੁਤ ਵੱਡੇ ਚੈਂਪੀਅਨ ਨੇ ਜਿਹੜੀਆਂ ਗੱਲਾਂ ਕਰਦੇ ਆ। ਆ ਦੋਨਾਂ ਦੀਆਂ ਘਰ ਵਾਲੀਆਂ, ਉਹਨਾਂ ਨੂੰ ਤਾਂ ਇਹ ਬਚਾ ਨਹੀਂ ਸਕੇ, ਉਹਨਾਂ ਦੀਆਂ ਇੱਜ਼ਤਾਂ ਤਾਂ ਬਚਾ ਨਹੀਂ ਸਕੇ ਇਲੈਕਸ਼ਨਾਂ 'ਚ। ਆ ਸੁੱਖੀ, ਜਿਹੜਾ ਸੁੱਖੀ ਰੰਧਾਵਾ ਆਂਟੀ ਆ ਜਿਹੜੀ, ਉਹ ਉਦੋਂ ਇਲੈਕਸ਼ਨ 'ਚ ਨਹੀਂ ਬਚਾ ਸਕਿਆ, ਉਹਦੀ ਹਾਰ।
ਇਸ ਤੋਂ ਪਹਿਲਾਂ ਸੁਖਜਿੰਦਰ ਰੰਧਾਵਾ ਨੇ ਜਾਖੜ ਨੂੰ ਗੱਦਾਰ ਦੱਸ ਕੇ ਜਾਖੜ ਦੇ ਸਿਆਸੀ ਸਫ਼ਰ 'ਚ ਬਿਨਾਂ ਪਰਦੇ ਦੀ ਮੌਕਾ ਪ੍ਰਸਤੀ ਦੱਸਿਆ ਸੀ। ਕਾਬਲੇ ਗੌਰ ਹੈ ਕਿ ਇੱਕ ਦਿਨ ਪਹਿਲਾਂ ਸੁਨੀਲ ਜਾਖੜ ਨੇ ਲੋਕ ਸਭਾ 'ਚ ਹੰਗਾਮਾ ਮਚਾਉਣ ਵਾਲੇ ਕਾਂਗਰਸੀ ਐਮਪੀਜ਼ ਤੇ ਬੋਲਦਿਆਂ ਕਿਹਾ ਸੀ ਕਿ ਇਹਨਾਂ ਦੇ ਵਰਤਾਰੇ ਨੂੰ ਨਜ਼ਰਅੰਦਾਜ਼ ਨਹੀਂ ਕਰ ਸਕਦੇ, ਇਹਨਾਂ ਨੇ ਪ੍ਰਧਾਨ ਮੰਤਰੀ ਦੀ ਸੁਰੱਖਿਆ ਨੂੰ ਖਤਰੇ ਦੇ ਵਿੱਚ ਪਾਉਣ ਵਾਲਿਆਂ ਨੂੰ ਹੌਸਲਾ ਦਿੱਤਾ ਸੀ, ਜਿਸ ਤੇ ਬਿੱਟੂ ਨੇ ਜਵਾਬ ਦਿੱਤਾ। ਤਾਂ ਕੁੱਲ ਮਿਲਾ ਕੇ ਪਿਕਚਰ ਇਹ ਹੈ ਕਿ ਗੱਦਾਰ ਵਾਲੇ ਵਾਰ ਦੇ ਉੱਤੇ ਸਿਆਸਤ ਤਾਂ ਫਿਲਹਾਲ ਰੁਕਦੀ ਹੋਈ ਨਜ਼ਰ ਨਹੀਂ ਆ ਰਹੀ। ਅੱਗੇ ਵਧਦੇ ਹਾਂ ਤੇ ਗੱਲ ਬਿਕਰਮ ਮਜੀਠੀਆ ਦੀ। ਬਿਕਰਮ ਮਜੀਠੀਆ ਦੇ ਬਿਆਨ ਤੋਂ ਬਾਅਦ 2027 ਦੀਆਂ ਚੋਣਾਂ ਤੋਂ ਪਹਿਲਾਂ ਪੰਜਾਬ ਦੀ ਪੰਥਕ ਪਾਰਟੀ ਨੂੰ ਮਜ਼ਬੂਤ ਕਰਨ ਦੀ ਤਿਆਰੀ ਜ਼ਰੂਰ ਨਜ਼ਰ ਆਉਂਦੀ। ਬਿਕਰਮ ਮਜੀਠੀਆ ਦੇ ਨੰਗੇ ਪੈਰੀ ਵਾਲੇ ਬਿਆਨ ਦੇ ਉੱਤੇ ਪ੍ਰੇਮ ਸਿੰਘ ਚੰਦੂਮਾਜਰਾ ਨੇ ਕਿਹਾ ਕਿ ਜੇ ਉਹ ਇਸ ਤਰ੍ਹਾਂ ਨਾਲ ਉਹਨਾਂ ਦੇ ਕੋਲ ਆਏ ਤਾਂ ਉਹਨਾਂ ਨੂੰ ਜੱਫੀ ਪਾ ਲੈਣਗੇ।
ਹੋ ਜਾਣੇ ਜੀ ਇਕੱਠੇ। ਮੈਂ ਅਪੀਲ ਤਾਂ ਕਰਦਾ ਹੀ ਹੁੰਨਾ, ਮੈਂ ਤੁਹਾਨੂੰ ਅੱਜ ਗੱਲ ਨਵੀਂ ਤੁਹਾਡੀ ਬ੍ਰੇਕਿੰਗ ਚਲਾ ਰਿਹਾ ਕਿ ਗੁਰੂ ਕਿਰਪਾ ਕਰੇ ਮੈਂ ਇਕੱਠੇ ਕਰ ਦੇਣੇ ਆ।
ਜਿਸ ਤਰੀਕੇ ਨਾਲ ਮਜੀਠੀਆ ਸਾਹਿਬ।
ਹਾਂਜੀ, ਦਰਵਾਜ਼ੇ ਖੁੱਲੇ, ਮੈਂ ਗੁਰੂ ਸਾਹਿਬ ਦੀ ਕਿਰਪਾ ਨਾਲ ਇਕੱਠੇ ਕਰਾ ਦੇਣੇ।
ਉਹ ਨੰਗੇ ਪੈਰ ਆਉਣਗੇ, ਅਸੀਂ ਜੱਫੀ ਪਾਵਾਂਗੇ, ਕਿਉਂਕਿ ਏਕਤਾ ਦੇ ਤਾਂ ਸਾਰੇ ਹਾਮੀ ਆ। ਏਕਤਾ ਤਾਂ ਚੰਗੀ ਓ ਆ, ਜਿਵੇਂ ਏਕਤਾ ਦਾ ਤਾਂ ਕੋਈ ਵਿਰੋਧ ਨਹੀਂ ਕਰ ਸਕਦਾ।
ਉੱਥੇ ਵਿਧਾਇਕ ਮਨਪ੍ਰੀਤ ਸਿੰਘ ਇਆਲੀ ਕਹਿ ਰਹੇ ਨੇ ਕਿ ਅਕਾਲੀ ਦਲ ਦੇ ਨਾਲ ਕਿਸੇ ਦੀ ਕੋਈ ਨਾਰਾਜ਼ਗੀ ਨਹੀਂ, ਨਾਰਾਜ਼ਗੀ ਤਾਂ ਲੀਡਰਸ਼ਿਪ ਦੇ ਨਾਲ ਹੈ।
ਸ਼੍ਰੋਮਣੀ ਅਕਾਲੀ ਦਲ ਸਾਡੀ ਪੰਥ ਦੀ ਨੁਮਾਇੰਦਾ ਜਥੇਬੰਦੀ ਹੈ, ਸੋ ਇਹਦਾ ਮਜ਼ਬੂਤ ਹੋਣਾ ਸਮੇਂ ਦੀ ਵੱਡੀ ਲੋੜ ਹੈਗੀ ਆ ਪੰਜਾਬ ਦੇ ਭਲੇ ਦੇ ਲਈ। ਲੇਕਿਨ ਇਹਦੇ ਲਈ ਜਿਹੜੀ ਲੀਡਰਸ਼ਿਪ ਹੈਗੀ ਆ, ਮੌਜੂਦਾ ਲੀਡਰਸ਼ਿਪ, ਉਹਨੂੰ ਤਿਆਗ ਦੀ ਭਾਵਨਾ ਤਾਂ ਹੋਣੀ ਚਾਹੀਦੀ ਹੈ ਅਤੇ ਸਾਰਿਆਂ ਨੂੰ ਆਪਣੇ ਨਿੱਜੀ ਹਿੱਤਾਂ ਨੂੰ ਤਿਆਗ ਕੇ ਪੰਥ ਅਤੇ ਪੰਜਾਬ ਦੇ ਭਲੇ ਲਈ ਸਾਰੀ ਲੀਡਰਸ਼ਿਪ ਨੂੰ ਕੰਮ ਕਰਨਾ ਚਾਹੀਦਾ।
ਹਾਲਾਂਕਿ ਦੱਸ ਦਈਏ ਕਿ ਪੁਨਰ ਸੁਰਜੀਤ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਪਹਿਲਾਂ ਸਪਸ਼ਟ ਕਰ ਚੁੱਕੇ ਨੇ ਕਿ ਜਦੋਂ ਤੱਕ ਸੁਖਬੀਰ ਬਾਦਲ ਪ੍ਰਧਾਨ ਨੇ ਉਸ ਸਮੇਂ ਤੱਕ ਕੋਈ ਸਮਝੌਤਾ ਨਹੀਂ, ਪਰ ਪ੍ਰਧਾਨ ਦੇ ਉਲਟ ਸੀਨੀਅਰ ਲੀਡਰ ਇੱਕ ਹੋਣ ਵਾਲੀਆਂ ਗੱਲਾਂ ਕਰਦੇ ਹੋਏ ਨਜ਼ਰ ਆਉਣ, ਫਿਰ ਫਰਕ ਤਾਂ ਪੈਂਦਾ ਹੈ। ਮੈਂ ਸ਼ੁਰੂਆਤ ਦੇ ਵਿੱਚ ਜ਼ਿਕਰ ਕੀਤਾ ਸੀ ਕਿ ਤਿੰਨ ਵੱਖੋ ਵੱਖਰੇ ਸਟੇਟਮੈਂਟ ਇੱਕੋ ਪਾਰਟੀ ਦੇ ਆਗੂਆਂ ਦੇ ਨਜ਼ਰ ਆ ਰਹੇ ਨੇ। ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਨੇ ਪੁਨਰ ਸੁਰਜੀਤ ਦੇ, ਤਾਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਲੀਡਰਸ਼ਿਪ ਜਦੋਂ ਤੱਕ ਸੁਖਬੀਰ ਬਾਦਲ ਸਾਈਡ ਨਹੀਂ ਹੁੰਦੇ ਉਸ ਸਮੇਂ ਤੱਕ ਕੋਈ ਸਮਝੌਤਾ ਨਹੀਂ। ਮਨਪ੍ਰੀਤ ਇਆਲੀ ਕਹਿ ਰਹੇ ਨੇ ਕਿ ਲੀਡਰਸ਼ਿਪ ਦੇ ਨਾਲ ਹੀ ਪ੍ਰੋਬਲਮ ਸੀ, ਤੇ ਤੀਜੇ ਪਾਸੇ ਪ੍ਰੇਮ ਸਿੰਘ ਚੰਦੂਮਾਜਰਾ ਦੀ ਸਟੇਟਮੈਂਟ ਹੈ ਕਿ ਜੇਕਰ ਮਜੀਠੀਆ ਨੰਗੇ ਪੈਰੀ ਆ ਗਏ ਤਾਂ ਜੱਫੀ ਪਾ ਲਵਾਂਗੇ। ਯਾਨੀ ਕਿ ਇਸ ਪੂਰੇ ਮਾਮਲੇ ਦੇ ਵਿੱਚ ਇਹ ਲੱਗ ਰਿਹਾ ਹੈ ਕਿ ਵੱਖੋ ਵੱਖਰੇ ਸੁਰ ਅਕਾਲੀ ਦਲ ਪੁਨਰ ਸੁਰਜੀਤ ਦੇ ਜ਼ਰੂਰ ਨੇ, ਤੇ ਜਦੋਂ ਇਹ ਸਥਿਤੀ ਬਣ ਜਾਵੇ ਪਾਰਟੀ ਦੇ ਵਿੱਚ ਵੱਖੋ ਵੱਖਰੇ ਸੁਰ ਨਜ਼ਰ ਆਉਣ, ਫਿਰ ਫਰਕ ਤਾਂ ਪੈਂਦਾ ਹੈ। ਅੱਗੇ ਵਧਦੇ ਹਾਂ ਤੇ ਗੱਲ ਹੋਵੇਗੀ ਮੀਟਰਾਂ ਦੀ, ਜਿਹੜੇ ਆਪਣੇ ਘਰਾਂ ਦੇ ਵਿੱਚ ਮੀਟਰ ਲੱਗੇ ਹੁੰਦੇ ਨੇ, ਪਰ ਇਹ ਗੱਲ ਹੈ ਸਰਕਾਰੀ ਮੀਟਰਾਂ ਦੀ, ਸਰਕਾਰੀ ਦਫ਼ਤਰਾਂ ਦੇ ਮੀਟਰਾਂ ਦੀ। ਕਿਸਾਨਾਂ ਦੇ ਵੱਲੋਂ ਹੋ ਰਹੇ ਵਿਰੋਧ ਦੇ ਵਿਚਾਲੇ PSPCL ਦੇ ਵੱਲੋਂ ਸਰਕਾਰੀ ਵਿਭਾਗਾਂ ਦੇ ਵਿੱਚ ਸਮਾਰਟ ਪ੍ਰੀਪੇਡ ਮੀਟਰ ਲਾਜ਼ਮੀ ਕਰ ਦਿੱਤੇ ਗਏ। ਇਸ ਲਈ ਬਕਾਇਦਾ ਨੋਟੀਫਿਕੇਸ਼ਨ ਜਾਰੀ ਕਰਕੇ 15 ਤਰੀਕ ਤੱਕ ਇਹ ਪ੍ਰਕਿਰਿਆ ਪੂਰੀ ਕਰਨ ਨੂੰ ਕਿਹਾ ਗਿਆ ਹੈ। ਖਾਤੇ ਦੇ ਵਿੱਚ ਘੱਟੋ ਘੱਟ 1000 ਰੁਪਏ ਬਕਾਇਆ ਰੱਖਣਾ ਜ਼ਰੂਰੀ ਹੋਵੇਗਾ। ਜੇ ਬੈਲੈਂਸ ਖਤਮ ਹੋਇਆ ਤਾਂ ਆਟੋ ਕੱਟ ਲੱਗੇਗਾ। ਹਾਲਾਂਕਿ ਇਸ ਦੇ ਲਈ SOS balance ਹੋਣ ਤੇ ਚੇਤਾਵਨੀ ਦਿੱਤੀ ਜਾਵੇਗੀ। ਉਧਰ ਸਰਕਾਰ ਦੇ ਇਸ ਫੈਸਲੇ ਤੇ ਕਿਸਾਨਾਂ ਨੇ ਨਾਰਾਜ਼ਗੀ ਜਤਾਈ ਤੇ ਸੰਘਰਸ਼ ਦੀ ਚੇਤਾਵਨੀ ਵੀ ਦਿੱਤੀ।
ਬਿਜਲੀ ਸੋਧ ਬਿੱਲ 2025 ਸੀਗਾ, ਹੁਣ 26 ਹੋਊਗਾ, ਜਿਹਦੇ ਤੇ ਕੇਂਦਰ ਸਰਕਾਰ ਨੇ ਸਾਰੀ ਤਿਆਰੀ ਕਰ ਰੱਖੀ, ਜਿਹਦੇ ਤੇ ਅਸੀਂ ਪੰਜਾਬ ਦੀ ਸਰਕਾਰ ਨੂੰ ਸਵਾਲ ਕਰਦੇ ਹਾਂ ਕਿ ਤੁਸੀਂ ਆਪਣਾ ਇਹਦੇ ਤੇ ਪੁਆਇੰਟ ਆਫ View ਦੱਸੋ ਔਰ ਤੁਸੀਂ ਵਿਧਾਨ ਸਭਾ 'ਚ ਇਹਦੇ ਵਿਰੁੱਧ ਮਤਾ ਪਾਸ ਕਰੋ।
ਜਦੋਂ ਸਰਕਾਰੀ ਆਦੇਸ਼ ਜਾਰੀ ਹੋਣ ਤੇ ਵਿਰੋਧ ਦਾ ਵੀ ਕੋਈ ਅਸਰ ਨਜ਼ਰ ਨਾ ਆਵੇ, ਫਿਰ ਫਰਕ ਤਾਂ ਪੈਂਦਾ ਹੈ। ਤਾਂ ਪ੍ਰੀਪੇਡ ਮੀਟਰ ਦਾ ਬਹੁਤ ਸਿੱਧਾ ਜਿਹਾ ਮਤਲਬ ਹੈ ਕਿ ਤੁਹਾਡੇ ਘਰ ਦੇ ਵਿੱਚ ਜਾਂ ਜਿੱਥੇ ਵੀ ਇਹ ਮੀਟਰ ਲੱਗੇ ਆ, ਜਿਵੇਂ ਸਰਕਾਰੀ ਵਿਭਾਗ ਦੇ ਵਿੱਚ ਮੀਟਰ ਲੱਗੇ ਹੋਏ ਨੇ, ਤੁਹਾਡੇ ਮੋਬਾਈਲ ਫੋਨ ਦੀ ਤਰ੍ਹਾਂ ਪ੍ਰੀਪੇਡ, ਜਿਵੇਂ ਆਪਾਂ ਕਾਰਡ ਖਰੀਦਦੇ ਹਾਂ ਕਿ ਮੀਟਰ ਲੱਗਿਆ ਹੋਇਆ, ਉਸ ਦੇ ਵਿੱਚ ਪਏ ਨੇ 500 ਰੁਪਏ ਜਾਂ 1000 ਜਾਂ 2000 ਰੁਪਏ। ਜਿਵੇਂ ਜਿਵੇਂ ਤੁਸੀਂ ਬਿਜਲੀ ਫੂਕਦੇ ਰਹੇ ਉਸ ਦਾ ਮੀਟਰ ਦਾ ਜਿਹੜਾ ਬੈਲੈਂਸ ਆ ਉਹ ਘਟਦਾ ਰਿਹਾ। ਜਿਵੇਂ ਬੈਲੈਂਸ ਘੱਟ ਘਟੇਗਾ ਬਿਜਲੀ ਕੱਟ ਤੇ ਨਾਲ ਦੀ ਨਾਲ ਤੁਹਾਨੂੰ ਫਿਰ ਰੀਚਾਰਜ ਕਰਵਾਉਣਾ ਪਏਗਾ। ਤਾਂ ਕੁੱਲ ਮਿਲਾ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਕਿ ਇਹ ਪਿਕਚਰ ਵੱਖ-ਵੱਖ ਥਾਵਾਂ ਤੇ ਵੀ ਨਜ਼ਰ ਆਵੇ। ਅੱਗੇ ਵਧਦੇ ਹਾਂ, ਅਗਲੀ ਖਬਰ ਤੋਂ ਪਹਿਲਾਂ ਰੁਖ ਕਰਾਂਗੇ ਅੱਜ ਦੇ ਸਵਾਲ ਦੀ। ਅੱਜ ਦਾ ਸਵਾਲ ਹੈ, ਸਕਰੀਨ ਤੇ ਆਏਗਾ, PSPCL ਦੇ CMD, ਯਾਨੀ ਕਿ ਚੇਅਰਮੈਨ ਕਮ ਮੈਨੇਜਿੰਗ ਡਾਇਰੈਕਟਰ, CMD ਕਹਿੰਦੇ ਨੇ ਉਹਨਾਂ ਨੂੰ, ਉਹਨਾਂ ਦੀ ਨਿਯੁਕਤੀ ਕੌਣ ਕਰਦਾ ਹੈ? ਕੇਂਦਰ ਸਰਕਾਰ, ਸੁਪਰੀਮ ਕੋਰਟ, ਸੂਬਾ ਸਰਕਾਰ ਜਾਂ ਰਾਜ ਲੋਕ ਸੇਵਾ ਕਮਿਸ਼ਨ? ਸਹੀ ਜਵਾਬ ਕੀ ਹੈ ਥੋੜੀ ਦੇਰ ਚ ਤੁਹਾਡੇ ਸਾਹਮਣੇ ਰੱਖਾਂਗੇ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਭਾਰਤ ਤੇ ਅਮਰੀਕਾ ਦੇ ਵਿਚਾਲੇ ਟ੍ਰੇਡ ਡੀਲ ਨੂੰ ਫਾਈਨਲ ਰੂਪ ਦੇ ਦਿੱਤਾ ਗਿਆ, ਜਿਸ ਨਾਲ ਭਾਰਤ ਤੇ ਲੱਗਿਆ 25% ਟੈਰਿਫ ਵੀ ਹਟਾਇਆ ਗਿਆ।
ਤੇ ਡੀਲ ਦੇ ਮੁਤਾਬਿਕ ਹੁਣ ਭਾਰਤੀ ਸਮਾਨ ਤੇ ਸਿਰਫ 18% ਟੈਕਸ ਹੀ ਲੱਗੇਗਾ। ਦੋਵੇਂ ਦੇਸ਼ਾਂ ਦੇ ਵੱਲੋਂ ਜੁਆਇੰਟ ਸਟੇਟਮੈਂਟ ਜਾਰੀ ਕੀਤੀ ਗਈ, ਜਿਸ ਦਾ ਭਾਰਤ ਦੇ ਵੱਲੋਂ ਸਵਾਗਤ ਕੀਤਾ ਗਿਆ। ਕੇਂਦਰ ਦੇ ਮੁਤਾਬਿਕ ਇਸ ਡੀਲ ਦੇ ਨਾਲ ਟੈਰਿਫ ਦੇ ਵਿੱਚ ਰਾਹਤ ਮਿਲੇਗੀ, ਮਾਰਕੀਟ ਐਕਸੈਸ, ਟੈਕਨੋਲੋਜੀ ਤੇ ਨਿਵੇਸ਼ ਦਾ ਰਾਹ ਆਸਾਨ ਹੋਵੇਗਾ ਅਤੇ MSME ਦੇ ਲਈ ਹੋਰ ਮੌਕੇ ਵਧਣਗੇ।
तो हमारे सेब के किसान पूर्णतः संतुष्ट हैं और वो जरा भी चिंता ना करें, उनका सामान, उनका बनाया हुआ उत्पाद और उसकी कीमत उनको सही दाम उनको सुनिश्चित किया गया।
ਇਸ ਡੀਲ ਦੇ ਨਾਲ ਯੂਐਸ ਨੇ ਟੈਰਿਫ ਘੱਟ ਕਰਦਿਆਂ ਰਤਨ, ਹੀਰੇ, ਜੈਨਰਿਕ ਦਵਾਈਆਂ ਦੇ ਨਾਲ ਹਵਾਈ ਜਹਾਜ਼ਾਂ ਦੇ ਪੁਰਜ਼ਿਆਂ ਤੋਂ ਟੈਰਿਫ ਹਟਾਇਆ ਹੈ। ਟੈਕਸਟਾਈਲ, ਚਮੜਾ, ਜੁੱਤੀਆਂ, ਪਲਾਸਟਿਕ, ਰਬੜ ਵਰਗੇ ਕਾਰੋਬਾਰ ਨੂੰ ਵੱਡਾ ਮੌਕਾ ਮਿਲੇਗਾ। ਕੇਂਦਰ ਦੇ ਮੁਤਾਬਿਕ ਯੂਐਸ ਭਾਰਤ ਦੇ ਲਈ 30 ਟ੍ਰਿਲੀਅਨ ਡਾਲਰ ਦੀ ਮਾਰਕੀਟ ਖੋਲੇਗਾ। ਭਾਰਤ ਅਗਲੇ 5 ਸਾਲਾਂ ਦੇ ਵਿੱਚ 500 ਅਰਬ ਡਾਲਰ ਦਾ ਸਮਾਨ ਖਰੀਦੇਗਾ। ਭਾਰਤ ਦੇ ਵੱਲੋਂ ਯੂਐਸ ਦੇ ਉਦਯੋਗਿਕ ਵਸਤੂਆਂ ਤੇ ਕੁਝ ਖੇਤੀਬਾੜੀ ਉਤਪਾਦਾਂ ਤੇ ਟੈਰਿਫ ਘਟਾਇਆ ਜਾਂ ਹਟਾਇਆ ਜਾਵੇਗਾ। ਭਾਰਤ ਦੇ ਵੱਲੋਂ ਮੱਕੀ, ਕਣਕ, ਚੌਲ, ਸੋਇਆ, ਮੁਰਗੀ ਪਾਲਣ, ਮੀਟ ਤੇ ਟੈਰਿਫ ਰਿਆਇਤ ਨਹੀਂ ਦਿੱਤੀ ਜਾਏਗੀ। ਭਾਰਤ ਦੇ ਵੱਲੋਂ ਦੁੱਧ, ਪਨੀਰ, ਡੇਅਰੀ ਪ੍ਰੋਡਕਟਸ, ਐਥੇਨੋਲ, ਬਾਲਣ, ਤੰਬਾਕੂ ਤੇ ਕੁਝ ਸਬਜ਼ੀਆਂ ਤੇ ਟੈਰਿਫ ਰਿਆਇਤ ਨਹੀਂ ਹੈ। ਡੀਲ ਦੇ ਨਾਲ MSME, ਕਿਸਾਨਾਂ ਤੇ ਮਛੇਰਿਆਂ ਨੂੰ ਫਾਇਦਾ ਹੋਣ ਦਾ ਦਾਅਵਾ ਹੈ। ਉਧਰ ਟ੍ਰੇਡ ਡੀਲ ਤਾਂ ਬੇਸ਼ੱਕ ਅਜੇ ਬਿਲਕੁਲ ਫਾਈਨਲ ਸਟੇਜ ਦੇ ਉੱਤੇ ਹੈ, ਪਰ ਦਿੱਲੀ ਤੋਂ ਲੈ ਕੇ ਪੰਜਾਬ ਤੱਕ ਸਿਆਸਤ ਇਸ ਮੁੱਦੇ ਦੇ ਉੱਤੇ ਖੂਬ ਹੋ ਰਹੀ ਹੈ। ਤੇ ਇਸੇ ਵਿਚਾਲੇ ਮੰਤਰੀ ਰਵਨੀਤ ਬਿੱਟੂ ਨੇ ਵੀ ਵਿਰੋਧੀਆਂ ਨੂੰ ਜਵਾਬ ਦਿੱਤਾ ਕਿ ਡੀਲ ਦੇ ਨਾਲ ਕਿਸਾਨਾਂ ਨੂੰ ਕੋਈ ਨੁਕਸਾਨ ਨਹੀਂ, ਉਹਨਾਂ ਦੀ MSP ਜਾਰੀ ਰਹੇਗੀ।
ਪੰਜਾਬ ਦੀ ਹਰ ਫਸਲ, ਕੱਲਾ ਕੱਲਾ ਦਾਣਾ ਜਿਹੜਾ ਏ ਉਹ ਸੈਂਟਰ ਸਰਕਾਰ ਲੈ ਕੇ ਜਾਂਦੀ ਆ, MSP ਸਾਡੇ ਲਾਗੂ ਆ। ਇਸ ਕਰਕੇ ਸਾਡੇ ਕਿਸਾਨ ਨੂੰ ਜੇ ਕੋਈ ਗਲਤ ਫਹਿਮੀ ਵਿੱਚ ਇਹ ਪਾਉਂਦੇ ਆ ਆਪੋਜੀਸ਼ਨ ਪਾਰਟੀ ਵਾਲੇ, ਤਾਂ ਇਹ ਦੁਸ਼ਮਣ ਨੇ ਕਿਸਾਨਾਂ ਦੇ।
ਪਰ ਕਿਸਾਨ ਆਗੂ ਪੰਧੇਰ ਬੋਲੇ ਕਿ ਜੇ ਨੁਕਸਾਨ ਨਹੀਂ ਤਾਂ ਕੇਂਦਰ ਖੁੱਲ੍ਹ ਕੇ ਬੋਲਣ ਤੋਂ ਗੁਰੇਜ਼ ਕਿਉਂ ਕਰ ਰਹੀ ਹੈ?
ਮੈਂ ਤਾਂ ਪ੍ਰਧਾਨ ਮੰਤਰੀ ਜੀ ਨੂੰ ਅਪੀਲ ਕਰੂੰਗਾ, 140 ਕਰੋੜ ਦੀ ਕਿਸਮਤ ਨਾਲ ਜੁੜਿਆ ਹੋਇਆ ਸਮਝੌਤਾ, 80 ਕਰੋੜ ਕਿਸਾਨਾਂ ਨੂੰ ਬਰਬਾਦ ਕਰ ਦੇਣਾ ਇਸ ਸਮਝੌਤੇ ਨੇ। ਤੋਂ ਅਗਾੜੀ ਆ ਕੇ ਬੋਲਣ ਨਾ, ਉਹਨਾਂ ਦਾ ਨਾਂ ਲੈ ਕੇ ਬੋਲਣ ਨਾ, ਅਮਰੀਕਾ ਦੇ ਬੰਦਿਆਂ ਦਾ ਵੀ ਉਹ ਝੂਠ ਬੋਲ ਰਹੇ ਨੇ।
ਉੱਥੇ ਕਾਂਗਰਸ ਦਾ ਸਿੱਧਾ ਇਲਜ਼ਾਮ ਹੈ ਕਿ ਇਹ ਡੀਲ ਸਿਰਫ ਅਮਰੀਕਾ ਨੂੰ ਫਾਇਦਾ ਦੇਣ ਦੇ ਲਈ ਤਿਆਰ ਕੀਤੀ ਗਈ ਹੈ।
यानी कि अमेरिकी किसान को हम फायदा पहुंचाएंगे पर भारतीय किसान को नुकसान होगा। कौन कौन से चीज आएंगे, कौन कौन से उत्पादन आएंगे, इसका कोई विस्तृत जानकारी नहीं दी गई है।
ਦਰਅਸਲ ਇਸ ਡੀਲ ਨੂੰ ਲੈ ਕੇ ਟਕਰਾਅ ਤਿੰਨ ਮੁੱਦਿਆਂ ਦੇ ਉੱਤੇ ਹੈ। ਪਹਿਲਾ, ਖੇਤੀ ਅਤੇ ਡੇਅਰੀ ਸੈਕਟਰ, ਦੂਜਾ ਡੇਟਾ ਲੋਕਲਾਈਜੇਸ਼ਨ ਤੇ ਡਿਜੀਟਲ ਟ੍ਰੇਡ ਅਤੇ ਤੀਜਾ ਫਾਰਮਾ ਤੇ ਮੈਡੀਕਲ ਡਿਵਾਈਸਿਸ। ਪਰ ਦੇਖਣਾ ਹੋਵੇਗਾ ਕਿ ਵਿਰੋਧ ਦੇ ਵਿੱਚ ਭਾਰਤ ਨੂੰ ਇਸ ਨੂੰ ਅਮਲੀ ਜਾਮਾ ਪਹਿਨਾਇਆ ਜਾਂਦਾ ਹੈ ਜਾਂ ਨਹੀਂ।
ਜਾਂ ਇਸ ਸਿਆਸਤ ਤੇ ਵਿਰੋਧ ਦੇ ਵਿਚਾਲੇ ਅਮਲੀ ਜਾਮਾ ਪਹਿਨਾਉਣਾ ਕਿੰਨੀ ਵੱਡੀ ਚੁਣੌਤੀ ਹੋਏਗੀ ਭਾਰਤ ਦੇ ਅੰਦਰ, ਇੱਕ ਵੱਡਾ ਸਵਾਲ ਜ਼ਰੂਰ ਹੈ। ਪਰ ਜਦੋਂ ਟ੍ਰੇਡ ਡੀਲ ਦੇ ਨਾਲ ਦਾਅਵੇ ਕੀਤੇ ਜਾਣ ਕਿ ਬਹੁਤ ਵੱਡੀ ਇਹ ਟ੍ਰੇਡ ਡੀਲ ਹੈ, ਬਹੁਤ ਵੱਡੇ ਪੱਧਰ ਤੇ ਪੰਜਾਬ ਜਾਂ ਦੇਸ਼ ਨੂੰ ਫਾਇਦਾ ਹੋਵੇਗਾ, ਦੂਜੇ ਪਾਸੇ ਕਿਸਾਨ ਤੇ ਵਿਰੋਧੀ ਪਾਰਟੀਆਂ ਇਸ ਦਾ ਵਿਰੋਧ ਕਰਨ, ਥੋੜੀ ਕਨਫਿਊਜ਼ਨ ਵਾਲੀ ਸਥਿਤੀ ਨਜ਼ਰ ਆਵੇ, ਫਿਰ ਫਰਕ ਤਾਂ ਪੈਂਦਾ ਹੈ। ਉਧਰ ਗੜਸ਼ੰਕਰ ਦੇ ਵਿੱਚ ਸਾਬਕਾ ਸਬ ਇੰਸਪੈਕਟਰ ਦੀ ਪਤਨੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ।
ਪਿੰਡ ਗੁੱਜਰਾਂ ਦੇ ਵਿੱਚ ਮਹਿਲਾ ਦੇ ਘਰ ਦੇ ਨੇੜੇ ਹੀ ਇਹ ਵਾਕਿਆ ਹੋਇਆ, ਜਦੋਂ ਉਹ ਤੜਕੇ ਸਾਰ ਮੱਥਾ ਟੇਕਣ ਦੇ ਲਈ ਕੁਟੀਆ ਜਾ ਰਹੀ ਸੀ ਤਾਂ ਬਾਈਕ ਸਵਾਰ ਅਣਪਛਾਤਿਆਂ ਨੇ ਘੇਰ ਕੇ ਉਸ ਦੇ ਉੱਤੇ 3 ਫਾਇਰ ਕੀਤੇ।
ਤੇ ਦੋ ਅਣਪਛਾਤੇ ਜਿਨ੍ਹਾਂ ਨੇ ਅੰਧਾਧੁੰਦ ਫਾਇਰਿੰਗ ਕਰਕੇ ਸ਼ਾਇਦ ਉਹਨਾਂ ਨੂੰ ਮੌਕੇ 'ਤੇ ਹੀ ਖਤਮ ਕਰ ਦਿੱਤਾ। ਉਹਨਾਂ ਦੀ ਕੋਈ ਪਛਾਣ ਨਹੀਂ ਹੋ ਸਕੀ ਕਿਉਂਕਿ ਸਵੇਰੇ ਹਨੇਰਾ ਸੀਗਾ। ਵੈਸੇ ਤਾਂ ਕੁਟੀਆ ਦੇ ਕੈਮਰੇ ਲੱਗੇ ਹੋਏ ਜਿਨ੍ਹਾਂ ਦੀ ਰੇਂਜ ਉੱਥੇ ਤੱਕ ਨਹੀਂ ਸੀਗੀ ਤੇ ਹਾਲੇ ਤੱਕ ਇਸ ਗੱਲ ਦੀ ਪੁਸ਼ਟੀ ਨਹੀਂ ਹੋ ਸਕੀ ਵੀ ਉਹ ਕੌਣ ਸੀ।
ਮ੍ਰਿਤਕਾ ਦੀ ਪਛਾਣ 62 ਸਾਲ ਦੀ ਰਚਨਾ ਦੇਵੀ ਦੇ ਤੌਰ ਦੇ ਉੱਤੇ ਹੋਈ ਹੈ, ਜਿਸ ਦਾ ਪਤੀ 2 ਸਾਲ ਪਹਿਲਾਂ ਹੀ ਪੁਲਿਸ ਦੀ ਨੌਕਰੀ ਤੋਂ ਰਿਟਾਇਰ ਹੋਇਆ ਸੀ।
ਤੇ ਇਹਨੂੰ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਸਾਡੀਆਂ ਵੱਖ-ਵੱਖ ਟੀਮਾਂ ਲੱਗ ਗਈਆਂ ਤੇ ਅਸੀਂ ਇਹਨੂੰ ਜਲਦ ਤੋਂ ਜਲਦ ਟਰੇਸ ਕਰ ਲਾਂਗੇ ਇਹ ਬੰਦੇ।
ਇਹ ਸਰ ਕਿੰਨੇ ਰਾਊਂਡ ਫਾਇਰ ਹੋਏ, ਕੋਈ ਪਤਾ ਲੱਗਾ ਕਿੰਨੇ ਹੋਏ?
ਹਾਲੇ 3 ਤੋਂ 4 ਰਾਊਂਡ ਦਾ ਹੈ ਸਾਨੂੰ ਫਾਇਰਿੰਗ ਦਾ।
ਮੁਲਜ਼ਮਾਂ ਦੀ ਭਾਲ ਅਜੇ ਜਾਰੀ ਹੈ। ਘਟਨਾ ਤੋਂ ਬਾਅਦ ਕਾਨੂੰਨ ਵਿਵਸਥਾ ਦੇ ਮੁੱਦੇ ਉੱਤੇ ਅਕਾਲੀ ਦਲ ਵੱਲੋਂ ਸਵਾਲ ਚੁੱਕੇ ਗਏ, ਪਰ ਜਦੋਂ ਪੁਲਿਸ ਮੁਲਾਜ਼ਮਾਂ ਦੇ ਪਰਿਵਾਰਾਂ ਨੂੰ ਹੀ ਸ਼ਰੇਆਮ ਨਿਸ਼ਾਨਾ ਬਣਾਇਆ ਜਾਵੇ ਫਿਰ ਫਰਕ ਤਾਂ ਪੈਂਦਾ ਹੈ।
ਅਗਲੀ ਖਬਰ ਐਸਵਾਈਐਲ ਦੇ ਨਾਲ ਜੁੜੀ ਹੋਈ। ਐਸਵਾਈਐਲ ਦੇ ਮੁੱਦੇ ਉੱਤੇ ਸੁਪਰੀਮ ਕੋਰਟ ਦੀ ਬਣਾਈ ਕਮੇਟੀ ਦੇ ਮੈਂਬਰਾਂ ਨੂੰ ਰੋਪੜ ਤੋਂ ਬੇਰੰਗ ਵਾਪਸ ਪਰਤਣਾ ਪਿਆ।
ਦਰਅਸਲ ਮੁੱਦੇ ਦੇ ਹੱਲ ਦੇ ਲਈ ਟ੍ਰਿਬਿਊਨਲ ਨੇ ਲੋਹਨ ਖੱਡ ਦਾ ਦੌਰਾ ਕਰਨਾ ਸੀ, ਪਰ ਕਿਸਾਨਾਂ ਦੇ ਧਰਨੇ ਕਾਰਨ ਟੀਮ ਅੱਗੇ ਨਹੀਂ ਜਾ ਸਕੀ।
ਕਿਸੇ ਕਾਰਨਵਸ਼ ਇਹਨਾਂ ਨੇ ਆਪਣੀ ਜਿਹੜੀ ਪ੍ਰੋਟੈਸਟ ਸਾਈਟ ਹੈ ਉਹ ਚੇਂਜ ਕਰਕੇ ਆਪਣਾ ਜਿਹੜਾ ਨੈਸ਼ਨਲ ਹਾਈਵੇ ਹੈਗਾ ਉੱਥੇ ਉਹ ਜਾਮ ਕਰ ਦਿੱਤਾ ਸੀਗਾ, ਜਿਹਦੇ ਕਰਕੇ ਕਾਫੀ ਵੱਡਾ ਟ੍ਰੈਫਿਕ ਜਾਮ ਹੋ ਗਿਆ ਸੀਗਾ ਜਦੋਂ ਟ੍ਰਿਬਿਊਨਲ ਨੇ ਪਹੁੰਚਣਾ ਸੀਗਾ। ਤੇ ਇਸ ਕਰਕੇ ਫਿਰ ਅੱਜ ਦੀ ਜਿਹੜੀ ਹੈਗੀ ਹੈ ਟ੍ਰਿਬਿਊਨਲ ਦੀ ਵਿਜ਼ਿਟ ਹੈਗੀ ਉਹ ਡੈਫਰ ਹੋ ਗਈ, ਪੋਸਟਪੋਨ ਹੋ ਗਈ।
ਬੰਗਾ ਦੇ ਨੇੜੇ ਚੰਡੀਗੜ੍ਹ ਊਨਾ ਹਾਈਵੇ ਦੇ ਉੱਤੇ ਕਿਸਾਨਾਂ ਨੇ ਧਰਨਾ ਲਗਾਇਆ ਹੋਇਆ ਸੀ ਤੇ ਸੁਰੱਖਿਆ ਦੇ ਮੱਦੇਨਜ਼ਰ ਅਧਿਕਾਰੀ ਮੀਟਿੰਗ ਕੀਤੇ ਬਿਨਾਂ ਹੀ ਵਾਪਸ ਚਲੇ ਗਏ।
ਉਧਰ ਸਾਡੀ ਟੀਮ ਅਵੇਲੇਬਲ ਸੀਗੀ ਔਰ ਇਹਨਾਂ ਨੂੰ ਬਰੀਫਿੰਗ ਕਰਨਾ ਸੀਗਾ ਜਿਹੜਾ SYL ਦਾ ਇਸ਼ੂ ਚੱਲਦਾ ਪਿਆ ਹੈ ਔਰ ਜਿਹੜਾ ਲੇਟੈਸਟ ਸੁਪਰੀਮ ਕੋਰਟ ਦੇ ਆਰਡਰ ਆਏ, ਉਹਦੇ ਲਈ ਇੱਕ ਟ੍ਰਿਬਿਊਨਲ ਬਣੀ ਸੀਗੀ ਤੇ ਉਹਦਾ ਅੱਜ ਵਿਜ਼ਿਟ ਸੀਗਾ, ਲੇਕਿਨ ਕਿਸੇ ਕਾਰਨ ਕਰਕੇ ਅੱਜ ਇਹ ਵਿਜ਼ਿਟ ਨਹੀਂ ਕਰ ਪਾਏ ਤੇ ਉਹਦਾ ਜਿਹੜਾ ਇਸ਼ੂ ਸੀਗਾ ਉਹ ਐਸਐਸਪੀ ਸਾਹਿਬ।
ਹਾਲਾਂਕਿ ਅਗਲੀ ਮੀਟਿੰਗ ਦਾ ਸਮਾਂ ਤਾਂ ਤੈਅ ਨਹੀਂ ਹੋ ਸਕਿਆ, ਪਰ ਦੋ ਸੂਬਿਆਂ ਦੇ ਇੰਨੇ ਵੱਡੇ ਮਸਲੇ ਨੂੰ ਹੱਲ ਕਰਨ ਦੇ ਵਿੱਚ ਜਦੋਂ ਕਿਸੇ ਦੇ ਧਰਨੇ ਕਾਰਨ ਵਿਘਨ ਪਵੇ ਫਿਰ ਫਰਕ ਤਾਂ ਪੈਂਦਾ ਹੈ।
ਤੇ ਐਸਵਾਈਐਲ ਦਾ ਮੁੱਦਾ ਵੀ ਇਸ ਤਰੀਕੇ ਦਾ ਕਿ ਅੱਗੇ ਕੀ ਹੋਏਗਾ, ਇਸ ਦੇ ਉੱਤੇ ਅੱਗੇ ਅਧਿਕਾਰੀ ਲੈਵਲ ਦੇ ਉੱਤੇ ਜੋ ਮੁਲਾਕਾਤ ਹੁੰਦੀ ਹੈ ਉਸ ਤੇ ਕੀ ਹੋਏਗਾ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਖਬਰ ਮਲੋਟ ਤੋਂ। ਮਲੋਟ ਦੇ ਵਿੱਚ ਇੱਕ ਆੜ੍ਹਤੀ ਦੇ ਘਰ 15 ਦਿਨ ਪਹਿਲਾਂ ਆਈ ਨੌਕਰਾਣੀ ਗਹਿਣੇ ਅਤੇ ਕੈਸ਼ ਦੇ ਉੱਤੇ ਹੱਥ ਸਾਫ਼ ਕਰਕੇ ਫਰਾਰ ਹੋ ਗਈ।
ਇਸ ਕੰਮ ਦੇ ਲਈ ਉਸਨੇ ਆਪਣੇ ਦੋ ਹੋਰ ਸਾਥੀਆਂ ਦਾ ਵੀ ਸਾਥ ਲਿਆ ਤੇ ਘਰ ਦੇ ਵਿੱਚੋਂ ਤਕਰੀਬਨ 5 ਲੱਖ ਰੁਪਏ ਨਗਦ, 3 ਤੋਲੇ ਸੋਨਾ ਲੈ ਕੇ ਫਰਾਰ ਹੋ ਗਈ।
ਕਿ ਵਿਨੋਦ ਜੱਗਾ ਜੀ ਹੈਗੇ ਆ, ਬਿਰਲਾ ਕਲੋਨੀ 'ਚ ਰਹਿੰਦੇ ਆ। ਉਹਨਾਂ ਦੇ ਘਰ ਕੋਈ ਲੇਡੀਜ਼ ਨੇਪਾਲ ਤੋਂ ਕੰਮ 'ਤੇ ਰੱਖੀ ਸੀ ਉਹਨਾਂ ਨੇ 15 ਕੁ ਦਿਨ ਪਹਿਲਾਂ। ਉਹਨਾਂ ਦੇ ਘਰੋਂ 5 ਕੁ ਲੱਖ ਦੀ ਕੈਸ਼ ਅਤੇ 3 ਤੋਲੇ ਸੋਨਾ ਵੀ ਲੈ ਕੇ ਘਰੋਂ ਉਹਨਾਂ ਨੂੰ ਕੁਛ ਸੰਘਾ ਕੇ ਵੀ ਚਲੀ ਗਈ।
ਪੁਲਿਸ ਦੇ ਮੁਤਾਬਿਕ ਇਸਨੇ ਚਾਹ ਦੇ ਵਿੱਚ ਨਸ਼ੀਲੀ ਚੀਜ਼ ਪਿਲਾ ਕੇ ਘਰਦਿਆਂ ਨੂੰ ਬੇਹੋਸ਼ ਕੀਤਾ ਸੀ।
ਕਾਰਵਾਈ ਕਰ ਰਹੇ ਆ, ਜੋ ਸਟੇਟਮੈਂਟ ਲਿਖਾਉਣਗੇ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਕਰਾਂਗੇ। ਨਹੀਂ ਜੀ, ਇਹਨਾਂ ਨੇ ਸਾਡੇ ਵੀ ਕੋਈ ਧਿਆਨ 'ਚ ਨਹੀਂ ਲਿਆਂਦਾ ਅਤੇ ਖੁਦ ਵੀ ਇਹਨਾਂ ਕੋਲੇ ਘਰੇ ਕੋਈ ਪ੍ਰੋਪਰ ਰਿਕਾਰਡ ਉਹਦਾ ਹੈ ਨਹੀਂ ਸੀਗਾ।
ਸੀਸੀਟੀਵੀ 'ਚ ਨਜ਼ਰ ਆ ਰਿਹਾ ਹੈ ਕਿ ਵਾਰਦਾਤ ਤੋਂ ਬਾਅਦ ਇਹ ਨੌਕਰਾਣੀ ਆਪਣੇ ਸਾਥੀਆਂ ਨਾਲ ਗਹਿਣਿਆਂ ਤੇ ਪੈਸਿਆਂ ਨਾਲ ਲੱਦੇ ਬੈਗ ਭਰ ਕੇ ਸਕੂਟੀ ਤੇ ਫਰਾਰ ਹੁੰਦੀ ਹੈ।
ਕਾਬਲੇ ਗੌਰ ਹੈ, ਦੱਸਿਆ ਜਾ ਰਿਹਾ ਹੈ ਕਿ ਇਹ ਨੌਕਰਾਨੀ ਨੇਪਾਲ ਦੀ ਰਹਿਣ ਵਾਲੀ ਸੀ। ਹੁਣ ਸਵਾਲ ਇਹ ਵੀ ਹੈ ਕਿ ਬਾਕੀ ਵੈਰੀਫਿਕੇਸ਼ਨ ਕਰਵਾਈ ਗਈ ਜਾਂ ਨਹੀਂ, ਤੇ ਜਦੋਂ ਵੈਰੀਫਿਕੇਸ਼ਨ ਜਾਂ ਫਿਰ ਚੰਗੀ ਤਰ੍ਹਾਂ ਜਾਂਚ ਪੜਤਾਲ ਤੋਂ ਬਿਨਾਂ ਹੀ ਕਿਸੇ ਨੂੰ ਆਪਣੇ ਘਰ ਕੰਮ ਤੇ ਰੱਖ ਲਿਆ ਜਾਵੇ, ਭਰੋਸਾ ਕਰ ਲਿਆ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਹੁਣ ਅੱਗੇ ਵਧਦੇ ਹਾਂ ਤੇ ਵਾਰੀ ਅੱਜ ਦੇ ਸਵਾਲ ਦੀ, ਤੇ ਸਵਾਲ ਦਾ ਜਵਾਬ ਤੁਹਾਡੇ ਨਾਲ ਸਾਂਝਾ ਕਰਨ ਦਾ ਸਮਾਂ ਹੈ। ਪਹਿਲਾਂ ਸਵਾਲ ਤੁਹਾਡੀ ਟੀਵੀ ਸਕਰੀਨ ਦੇ ਉੱਤੇ। ਸਵਾਲ ਅਸੀਂ ਪੁੱਛਿਆ ਕਿ PSPCL ਦੇ CMD ਯਾਨੀ ਕਿ ਚੇਅਰਮੈਨ ਕਮ ਮੈਨੇਜਿੰਗ ਡਾਇਰੈਕਟਰ ਦੀ ਨਿਯੁਕਤੀ ਕੌਣ ਕਰਦਾ ਹੈ? ਇਸ ਕਰਕੇ ਕਿਉਂਕਿ PSPCL ਨੇ ਸਮਾਰਟ ਮੀਟਰ ਸਰਕਾਰੀ ਵਿਭਾਗਾਂ ਦੇ ਵਿੱਚ ਲਗਾਉਣ ਦੇ ਆਦੇਸ਼ ਦੇ ਦਿੱਤੇ ਨੇ, ਇਸ ਕਰਕੇ ਇਸ ਮੁੱਦੇ ਨਾਲ ਜੁੜਿਆ ਹੋਇਆ ਸਵਾਲ। ਚਾਰ ਆਪਸ਼ਨ ਤੁਹਾਡੇ ਸਾਹਮਣੇ ਰੱਖੀਆਂ ਤੇ ਹੁਣ ਸਹੀ ਜਵਾਬ ਕੀ ਹੈ ਉਹ ਦੱਸਦੇ ਹਾਂ। ਸਹੀ ਜਵਾਬ ਹੈ ਆਪਸ਼ਨ ਸੀ, ਰਾਜ ਸਰਕਾਰ ਯਾਨੀ ਕਿ ਸਟੇਟ ਗਵਰਨਮੈਂਟ, ਸੂਬਾ ਸਰਕਾਰ ਕਰਦੀ ਹੈ। PSPCL ਇੱਕ ਸੂਬੇ ਦੇ ਅਧੀਨ, ਸੂਬਾ ਸਰਕਾਰ ਦੇ ਅਧੀਨ ਬਿਜਲੀ ਕੰਪਨੀ ਹੈ। ਇਸ ਲਈ ਇਸ ਦਾ ਜਿਹੜਾ ਸਭ ਤੋਂ ਵੱਡਾ ਅਹੁਦਾ ਹੈ CMD ਦਾ, ਚੇਅਰਮੈਨ ਕਮ ਮੈਨੇਜਿੰਗ ਡਾਇਰੈਕਟਰ ਦੀ ਨਿਯੁਕਤੀ ਪੰਜਾਬ ਸਰਕਾਰ ਦੇ ਵੱਲੋਂ ਹੀ ਕੀਤੀ ਜਾਂਦੀ ਹੈ। ਇਹ ਨਿਯੁਕਤੀ ਆਮ ਤੌਰ ਤੇ ਊਰਜਾ ਵਿਭਾਗ ਦੀ ਸਿਫਾਰਿਸ਼ ਦੇ ਉੱਤੇ ਹੁੰਦੀ ਹੈ। ਉਸ ਨੂੰ ਸੂਬਾ ਸਰਕਾਰ ਦੀ ਕੈਬਨਿਟ ਮਨਜ਼ੂਰੀ ਦਿੰਦੀ ਹੈ ਕਿ CMD ਦੀ ਭੂਮਿਕਾ ਨੀਤੀਗਤ ਤੇ ਪ੍ਰਸ਼ਾਸਨਿਕ ਦੋਵਾਂ ਦੀ ਹੁੰਦੀ ਹੈ, ਇਸ ਲਈ ਇਹ ਅਧਿਕਾਰ ਸੂਬਾ ਕੈਬਨਿਟ ਦੇ ਕੋਲ ਜਿਹੜਾ ਸੁਰੱਖਿਅਤ ਰੱਖਿਆ ਗਿਆ। Punjab State Power Corporation Limited ਯਾਨੀ PSPCL ਦਾ ਗਠਨ 2010 ਦੇ ਵਿੱਚ PSEB Punjab State Electricity Board ਦੇ ਜਿਹੜੀ ਵੰਡ ਹੋਈ ਸੀ ਉਸ ਤੋਂ ਬਾਅਦ ਹੋਇਆ ਸੀ। ਤੇ ਇਹ ਵੀ ਤੁਹਾਨੂੰ ਦੱਸ ਦਈਏ ਕਿ ਉਸ ਸਮੇਂ ਇੰਜੀਨੀਅਰ KD Chaudhary ਨੂੰ PSPCL ਦਾ ਪਹਿਲਾ CMD ਲਗਾਇਆ ਗਿਆ ਸੀ। ਹੁਣ ਅੱਗੇ ਵਧਦੇ ਹਾਂ ਤੇ ਗੱਲ ਇਤਿਹਾਸ ਦੀ ਕਰਾਂਗੇ। ਇਤਿਹਾਸ ਕੀ ਕਹਿੰਦਾ ਹੈ? ਚਲਦੀ ਟ੍ਰੇਨ ਦੇ ਵਿੱਚੋਂ ਪਹਿਲੀ ਵਾਰ ਭੇਜਿਆ ਗਿਆ ਸੀ ਵਾਇਰਲੈਸ ਸੰਦੇਸ਼, ਰੇਲਵੇ ਸਟੇਸ਼ਨ ਨੂੰ ਇਹ ਮਿਲਿਆ ਸੀ। 7 ਫਰਵਰੀ 1915 ਨੂੰ ਦੇਸ਼ ਦੇ ਨਾਮ ਇਹ ਤਕਨੀਕੀ ਮੀਲ ਦਾ ਪੱਥਰ ਜੁੜਿਆ, ਜਦੋਂ ਚਲਦੀ ਟ੍ਰੇਨ ਦੇ ਵਿੱਚੋਂ ਇਹ ਸੰਦੇਸ਼ ਰੇਲਵੇ ਸਟੇਸ਼ਨ ਨੂੰ ਮਿਲਿਆ, ਭੇਜਿਆ ਗਿਆ ਸੀ। ਮੁੰਬਈ ਪੂਨੇ ਰੇਲ ਲਾਈਨ ਤੇ ਮਾਰਕੋਨੀ ਵਾਇਰਲੈਸ ਟੈਲੀਗ੍ਰਾਫ ਸਿਸਟਮ ਦੇ ਜ਼ਰੀਏ ਇਹ ਸੰਭਵ ਹੋ ਸਕਿਆ। ਇਹ ਤਕਨੀਕ ਉਸ ਸਮੇਂ ਦੇ ਸੰਚਾਰ ਤੇ ਰੇਲ ਨੈਟਵਰਕ ਨੂੰ ਇੱਕ ਨਵੀਂ ਦਿਸ਼ਾ ਦੇਣ ਵਾਲੀ ਸਾਬਤ ਹੋਈ। ਅੱਗੇ ਚੱਲ ਕੇ ਇਹੀ ਤਕਨੀਕ ਨਾਲ ਪੂਰੇ ਸੰਚਾਰ ਪ੍ਰਣਾਲੀ ਨੂੰ ਬਦਲਿਆ ਗਿਆ ਸੀ।
ਤੇ ਫਰਕ ਤਾਂ ਪੈਂਦਾ ਦੇ ਵਿੱਚ ਵੇਲਾ ਹੋ ਚਲਿਆ ਤੁਹਾਡੇ ਤੋਂ ਇਜਾਜ਼ਤ ਲੈਣ ਦਾ। ਮੁਲਾਕਾਤ ਫਿਰ ਹੋਏਗੀ, ਫਿਲਹਾਲ ਦੇ ਲਈ ਮੈਨੂੰ ਇਜਾਜ਼ਤ ਦਿਓ, ਧੰਨਵਾਦ।